ਭੰਗੂ ਪ੍ਰਾਪਰਟੀ ਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ। ਬਾਬਾ ਦੀਪ ਸਿੰਘ ਨਗਰ, ਮਕਾਨ ਇੱਕ ਸੌ ਚਾਲੀ ਗਜ ਦਾ ਤੇ ਰੇਟ ਵੀਹ ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂ। ਇੱਕ ਇਹਦੇ ਦੁਕਾਨ ਹੈ ਵਿੱਚ। ਆ ਖੁੱਲਾ ਪੋਰਚ ਆ ਗਿਆ ਜੀ, ਗੱਡੀ ਵਧੀਆ ਲੱਗਦੀ ਹੈ ਅੰਦਰ। ਤੇ ਬਾਥਰੂਮ ਆ ਗਿਆ ਜੀ, ਸਾਹਮਣੇ ਹੀ ਆ ਫਰੰਟ ਤੇ ਬਾਥਰੂਮ ਆ ਗਿਆ ਜੀ। ਤੇ ਆ ਖੁੱਲੀ ਲੌਬੀ ਆ ਗਈ ਜੀ ਤੇ ਨਾਲ ਹੀ ਇੱਧਰ ਕਿਚਨ ਆ ਗਿਆ ਜੀ। ਇਹਦੇ ਵਿੱਚ ਦੋ ਬੈੱਡਰੂਮ, ਕਿਚਨ, ਖੁੱਲੀ ਲੌਬੀ ਤੇ ਸਟੋਰ। ਬਹੁਤ ਹੀ ਵਧੀਆ ਪੋਰਸ਼ਨ ਬਣਿਆ ਹੋਇਆ, ਇੱਕ ਸੌ ਤਕਰੀਬਨ ਚਾਲੀ ਗਜ ਦਾ ਹੈ ਤੇ ਡਿਮਾਂਡ ਇਹਨਾਂ ਦੀ ਵੀਹ ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਦੋ ਬੈੱਡਰੂਮ ਹੈ, ਲੌਬੀ ਹੈ, ਕਿਚਨ ਹੈ ਤੇ ਸਟੋਰ ਹੈ ਤੇ ਫਰੰਟ ਤੇ ਇੱਕ ਦੁਕਾਨ ਬਣੀ ਵੀ ਹੈ। ਪੋਰਸ਼ਨ ਵਧੀਆ ਬਣਿਆ ਹੋਇਆ ਹੈ। ਸਾਡੀ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ, YouTube ਤੇ ਸਬਸਕ੍ਰਾਈਬ ਕਰ ਦਿਓ ਤਾਂ Facebook ਤੇ Instagram ਤੇ ਫੋਲੋ ਕਰ ਦਿਓ ਤਾਂ ਕਿ ਤੁਹਾਡੇ ਤਾਈਂ ਸਾਡੀ ਨਵੀਂ ਵੀਡੀਓ ਪਹੁੰਚ ਸਕੇ। ਕਿਸੇ ਵੀਰ ਭਰਾ ਨੇ ਐਡ ਕਰਾਉਣੀ ਹੈ, ਐਡ ਦਾ ਕੋਈ ਪੈਸਾ ਨਹੀਂ ਲੈਂਦੇ, ਬਿਲਕੁਲ ਐਡ ਫ੍ਰੀ ਹੈ। ਘਰ ਦੀ, ਮਕਾਨ ਦੀ, ਕੋਠੀ ਦੀ, ਪਲਾਟ ਦੀ, ਜ਼ਮੀਨ ਦੀ, ਕਿਸੇ ਵੀ ਵੀਰ ਭਰਾ ਨੇ ਐਡ ਕਰਾਉਣੀ ਹੈ, ਐਡ ਬਿਲਕੁਲ ਫ੍ਰੀ ਹੈ। ਆ ਖੁੱਲਾ ਵਿਹੜਾ ਆ ਗਿਆ ਜੀ। ਮਿਲਦੇ ਆ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ।